ਸਰਦਾਰ ਤਰਨਜੀਤ ਸਿੰਘ ਜੀ ਸੰਧੂ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸਰਦਾਰ ਤਰਨਜੀਤ ਸਿੰਘ ਜੀ ਸੰਧੂ, ਸਰਦਾਰ ਤਰਨਜੀਤ ਸਿੰਘ ਜੀ ਸੰਧੂ, ਸਰਦਾਰ ਤਰਨਜੀਤ ਸਿੰਘ ਜੀ ਸੰਧੂ, ਸਰਦਾਰ ਤਰਨ ਚੁੱਘ ਜੀ, ਸ੍ਰੀ ਤਰਨ ਚੁੱਘ ਜੀ, ਡਾਕਟਰ ਰਾਮ ਚਾਵਲਾ ਜੀ, ਡਾਕਟਰ ਰਾਮ ਚਾਵਲਾ ਜੀ।
ਜੋਸ਼ ਹੈ ਤੁਹਾਡੇ 'ਚ ਸਾਰਿਆਂ ਦੇ ਵਿੱਚ। ਜਸਬੀਰ ਪ੍ਰਧਾਨ ਜੀ ਸਾਡੇ ਸਤਨਾਮ ਨਗਰ ਤੋਂ ਬਹੁਤ ਵੱਡਾ ਜੱਥਾ ਲੈ ਕੇ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਨੂੰ। ਹੋਰ ਵੀ ਮੇਰੇ ਵੀਰ ਜਿਹੜੇ ਸੰਧੂ ਸਾਹਿਬ ਨਾਲ ਪਹੁੰਚੇ ਨੇ, ਸਾਰਿਆਂ ਨੂੰ ਇੱਥੇ ਆਉਣ ਦੇ ਜੀ ਆਇਆਂ ਨੂੰ। ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰੋ ਤਾਂ ਜੋ ਅਸੀਂ ਆਪਣੇ ਲੀਡਰ ਸਾਡੇ ਜਿਹੜੇ ਸੁਬੇਗ ਸਿੰਘ ਜੀ, ਜਗਤਾਰ ਸਿੰਘ ਜੀ, ਰਕੇਸ਼ ਭਾਟੀਆ ਜੀ, ਰਮਨ ਮਹਿਤਾ ਜੀ, ਸਾਜਨ ਸਿੰਘ ਜੀ, ਔਰ ਇਸ ਇਲਾਕੇ ਦੀਆਂ ਕੋਈ ਸਮੱਸਿਆਵਾਂ ਨੇ, ਅਸੀਂ ਆਪਣੇ ਲੀਡਰ ਨੂੰ ਉਹਨਾਂ ਸਮੱਸਿਆ ਬਾਰੇ ਰੂਬਰੂ ਕਰਾ ਦਈਏ ਕਿ ਜਨਾਬ ਬੇਨਤੀ ਇਹ ਹੈ, ਐਤਕੀ ਨਾ ਕਰਿਓ ਜੇ, ਇਹਨਾਂ ਨੇ ਮੰਤਰੀ ਬਣਨਾ ਜੇ। ਔਰ ਮੇਰੇ ਵੀਰੋ, ਇਹਨਾਂ ਕੋਲ ਕੰਮ ਲੈ ਲਿਓ। ਅੱਗੇ ਤੁਸੀਂ ਦੋ ਗਲਤੀਆਂ ਕਰ ਲਈਆਂ ਜੇ, ਹਰਦੀਪ ਪੁਰੀ ਵਾਰੀ ਜੀ ਔਰ ਤੁਸੀਂ ਜੇਤਲੀ ਸਾਹਿਬ ਵਾਰੀ ਦੋ ਗਲਤੀਆਂ ਕੀਤੀਆਂ, ਐਤਕੀ ਨਾ ਕਰਿਓ ਮੇਰੇ ਵੀਰੋ, ਇਹਨਾਂ ਕੋਲ ਕੰਮ ਲੈ ਲਿਓ, ਇਹਨਾਂ ਮੰਤਰੀ ਬਣਨਾ ਜੇ, ਸਰਕਾਰ ਭਾਰਤੀ ਜਨਤਾ ਪਾਰਟੀ ਜੇ ਬਣਨੀ ਜੇ, ਔਰ ਤੁਸੀਂ ਆਪਣੇ ਇਲਾਕੇ ਦਾ ਕੰਮ ਇਹਨਾਂ ਨੂੰ ਵੋਟਾਂ ਪਾ ਕੇ ਪੁਲ ਦਾ ਕੰਮ ਕਰਾ ਲਿਓ, ਗੰਦੇ ਨਾਲੇ ਦਾ ਕੰਮ ਕਰਾ ਲਿਓ, ਚਾਹੇ ਡੰਪ ਚੁਕਾ ਲਿਓ। ਕੰਮ ਕਰਨ ਨੂੰ ਤਗੜੇ ਜੇ ਸੰਧੂ ਸਾਹਿਬ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਇਹਨਾਂ ਮੰਤਰੀ ਬਣਨਾ ਜੇ ਔਰ ਤੁਹਾਡਾ ਜੇ ਦਿਨ ਰਾਤ ਤੁਹਾਨੂੰ ਕੋਈ ਤੰਗੀ ਨਹੀਂ ਜੇ ਰਹਿਣੀ। ਰੇਲਵੇ ਕ੍ਰਾਸਿੰਗ ਤੇ ਪੁਲ ਬਣਵਾ ਲੈਣਾ ਮੇਰਾ ਵਾਅਦਾ ਹੈ ਕਿ ਸੰਧੂ ਸਾਹਿਬ ਵੀ ਵਾਅਦਾ ਕਰਕੇ ਤੇ ਪਰ ਇਲਾਕੇ ਦੀ ਨੁਹਾਰ ਬਦਲਤੀ, ਇਲਾਕੇ ਦੀ ਨੁਹਾਰ ਬਦਲਤੀ, ਗਲੀਆਂ ਸੜਕਾਂ। ਜੋੜ ਕੇ ਬੇਨਤੀ ਹੈ ਕਿ ਗਲਤੀ ਨਾ ਕਰਿਓ ਜੇ, ਐਤਕੀ ਵੋਟਾਂ ਭਾਰਤੀ ਜਨਤਾ ਪਾਰਟੀ।
ਤਰਨਜੀਤ ਸਿੰਘ ਜੀ ਸੰਧੂ, ਉਹਨਾਂ ਦੇ ਨਾਲ ਦਰਜਾ ਬਦਰਜਾ ਪਹੁੰਚੀ ਹੋਈ। ਗੁਰੂ ਰਾਮਦਾਸ ਸਾਹਿਬ ਦੀ ਧਰਤੀ ਤੇ ਆਪਾਂ ਬੈਠੇ ਹੋਈਏ ਔਰ ਪੰਜਾਬ ਦੇ ਵਿੱਚ ਤੇ ਖਾਲਸੇ ਦੀ ਫਤਿਹ ਬੁਲਾਈਏ ਤੇ ਕੌਫੀ ਪੀ ਕੇ ਵੀ ਆਵਾਜ਼ ਢਿੱਲੀ ਆਵੇ, ਫਿਰ ਗੱਲ ਨਹੀਂ ਬਣਦੀ। ਇੱਕ ਵਾਰੀ ਦੁਬਾਰਾ ਲਵਾਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਆਂ ਨੂੰ, ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ 7 ਸਾਲ ਐਨਓਸੀਆਂ ਦੇ, ਦੋ ਤਿੰਨ ਵਾਰੀ ਇਹਨਾਂ ਨੇ ਐਨਓਸੀ ਦਾ ਐਲਾਨ ਕਰਕੇ ਤੇ ਸਿਰਫ ਅਖਬਾਰਾਂ ਦੀਆਂ ਸੁਰਖੀਆਂ ਬਣ ਕੇ ਰਹਿ ਗਿਆ। ਅੱਜ ਤੱਕ ਇਹਨਾਂ ਨੇ ਐਨਓਸੀ ਬੰਦ ਨਹੀਂ ਕੀਤੀ। ਆ ਸਾਡੇ ਵਿੱਚ ਕਈ ਭੈਣ ਭਰਾ ਇਹੋ ਜਿਹੇ ਬੈਠੇ ਨੇ, ਗਰਮੀ ਦਾ ਮੌਸਮ ਆ ਗਿਆ ਏ, ਐਨਓਸੀ ਤੋਂ ਬਗੈਰ ਉਹਨਾਂ ਦਾ ਬਿਜਲੀ ਦਾ ਮੀਟਰ ਨਹੀਂ ਲੱਗ ਰਿਹਾ। ਸੰਧੂ ਸਾਹਿਬ ਨੂੰ ਦਾ ਜੀ ਆਇਆਂ ਕਹਿਣ ਵਾਸਤੇ ਪਹੁੰਚੇ ਹੋ, ਮੈਂ ਸਾਰਿਆਂ ਦਾ ਜੀ ਆਇਆਂ ਕਹਿਣਾ ਹੈ, ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ। ਤੇ 1 ਜੂਨ ਨੂੰ ਇੱਕ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਚੋਣ ਨਿਸ਼ਾਨ, ਚੋਣ ਨਿਸ਼ਾਨ। ਵਾਹਿਗੁਰੂ ਜੀ ਕਾ।
ਹੋਏ ਆਮ ਆਦਮੀ ਪਾਰਟੀ ਨੂੰ ਛੱਡ ਕੇ, ਜਿਹੜੇ ਬਹੁਤ ਸਾਲਾਂ ਤੋਂ ਇਸ ਇਲਾਕੇ ਦੀ ਸੇਵਾ ਕਰਦੇ ਪਏ ਹੈ, ਮੈਂ ਸਰਦਾਰ ਹਰਪ੍ਰੀਤ ਜੀ ਨੂੰ ਵੀ ਸਰੋਪਾ ਪਾ ਕੇ ਅਸੀਂ ਸਨਮਾਨਿਤ ਕਰਾਂਗੇ। ਉਹ ਵੀ ਅੱਗੇ ਆ ਜਾਣ। ਮੇਰੀ ਭੈਣ ਰਣਜੀਤ ਕੌਰ ਵੀ ਅੱਜ ਆਮ ਆਦਮੀ ਸਰੋਪੇ ਦੇ।
ਇੱਧਰ ਲਿਆ ਵੀਰ।
ਅਜੇ ਕੁਮਾਰ ਜੀ, ਹਾਂਜੀ, ਅਜੇ ਕੁਮਾਰ ਜੀ।
ਸਾਰੇ ਵਿਕਟਰੀ ਕਰ ਲਓ ਫਿਰ, ਸਾਰੇ ਕਰੋ, ਸਾਰੇ ਕਰੋ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ, ਤਰਨਜੀਤ ਸਿੰਘ ਸੰਧੂ ਜੀ।
ਦੇਖੋ, ਤੁਸੀਂ ਆਪ ਦੇਖਿਆ ਇੱਥੋਂ ਦਾ ਉਤਸ਼ਾਹ, ਤੁਸੀਂ ਫਤਿਹ ਸਿੰਘ ਕਾਲੋਨੀ ਦੀਆਂ ਪ੍ਰੋਬਲਮਾਂ ਵੀ ਸੁਣੀਆਂ। ਇੱਥੇ ਡੰਪ ਦੀ ਪ੍ਰੋਬਲਮ ਹੈ, ਲਾਅ ਐਂਡ ਆਰਡਰ the problem ਹੈ, ਸੀਵਰੇਜ ਦੀ ਪ੍ਰੋਬਲਮ ਹੈ, ਇੱਥੇ ਗੰਦਾ ਨਾਲਾ ਹੈ ਨਾਲ। ਇੰਨੇ ਸਾਲ ਹੋ ਗਏ, ਅਗਰ ਅਸੀਂ ਇਸ਼ਤਿਹਾਰ ਦੇਖੀਏ ਔਜਲਾ ਸਾਹਿਬ ਦਾ, ਤੇ ਉਹ ਤਾਂ ਕਹਿੰਦੇ ਬੜੀ ਡਿਵੈਲਪਮੈਂਟ ਲੈ ਆਂਦੀ। ਤੁਸੀਂ ਇੱਥੇ ਆਪ ਆ ਕੇ ਦੇਖੋ, ਆਹ ਜਿਹੜਾ ਉਤਸ਼ਾਹ ਤੁਸੀਂ ਦੇਖਿਆ ਆ, ਇਹ ਉਤਸ਼ਾਹ ਦਿਖਾ ਰਿਹਾ ਆ ਕਿ ਐਤਕਾਂ ਲੋਕੀ ਬੜੇ ਮਨ ਦੇ ਕਲੀਅਰ ਨੇ, ਸਾਫ਼ ਨੇ ਕਿ ਅਸੀਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਵੋਟ ਕਰਨੀ ਹੈ। ਤੇ ਐਤਕਾਂ ਇਕੱਠੇ ਮਿਲ ਕੇ 1 ਜੂਨ ਨੂੰ ਸਾਰਿਆਂ ਨੇ ਅੰਮ੍ਰਿਤਸਰ ਲਈ ਵੋਟ ਕਰਨੀ, ਆਪਣੇ ਪਰਿਵਾਰਾਂ ਲਈ ਕਰਨੀ।
ਬਿਜਲੀ ਦੇ ਮੀਟਰ ਨਾ ਲੱਗੇ ਹੋਣ ਕਰਕੇ ਭਾਜਪਾ ਆਗੂਆਂ ਵੱਲੋਂ ਕਾਫੀ ਵਾਰ ਆਵਾਜ਼ ਉਠਾਈ ਗਈ ਹੈ, ਪਰ ਸਰਕਾਰ ਦੇ ਜੂੰ ਨਹੀਂ ਸਰਕੀ ਹਾਲੇ ਤੱਕ।
ਦੇਖੋ, ਮੈਂ ਤਾਂ ਉਹ ਤੋਂ ਵੀ ਅੱਗੇ ਦੀ ਗੱਲ ਕਹੀ। ਮੈਂ ਤਾਂ ਕਿਹਾ ਇੱਥੇ ਸੋਲਰ ਕਿਉਂ ਨਹੀਂ ਲੱਗੇ? 24 ਘੰਟੇ ਲੋਕਾਂ ਨੂੰ ਮੁਫਤ ਬਿਜਲੀ ਮਿਲੂ। ਅਗਰ ਸੋਲਰ ਪੈਨਲ ਸਾਡੇ ਚੇਨਈ 'ਚ ਬਣ ਰਹੇ ਨੇ ਤੇ ਸਰਕਾਰ ਨੂੰ ਇੰਨੀ ਸਮਝ ਨਹੀਂ ਆ ਕਿ ਮੋਦੀ ਸਾਹਿਬ ਉੱਥੇ ਫ੍ਰੀ ਸੋਲਰ ਪੈਨਲ ਦੇ ਰਹੇ ਨੇ। ਤੇ ਇਸੇ ਲਈ ਐਮਪੀ ਦੀ ਇਲੈਕਸ਼ਨ ਬੜੀ ਜ਼ਰੂਰੀ ਆ। ਉਹ ਐਮਪੀ ਚਾਹੀਦਾ ਜਿਹਦੀ ਨਾਪ ਤੋਲ ਸੈਂਟਰ ਨਾਲ ਮਿਲਦੀ ਹੋਵੇ ਤੇ ਉੱਥੋਂ ਇਹ ਸਭ ਚੀਜ਼ਾਂ ਲਿਆ ਕੇ ਸਾਡੇ ਅੰਮ੍ਰਿਤਸਰ ਦੇ ਲੋਕਾਂ ਲਈ ਤੇ ਫਤਿਹ ਸਿੰਘ ਕਾਲੋਨੀ ਦੇ ਲੋਕਾਂ ਲਈ।
ਕੀ ਲੱਗਦਾ ਕਿ ਅੱਜ ਦਾ ਇਕੱਠ ਦੇਖ ਕੇ ਸੁਪਨਾ ਸਾਕਾਰ ਹੁੰਦਾ ਦਿਖਾਈ ਦੇ ਰਿਹਾ?
ਦੇਖੋ, ਇਹਦੇ ਸੁਪਨੇ ਵਾਲੀ ਕੋਈ ਗੱਲ ਨਹੀਂ ਤੇ ਨਾ ਹੀ ਮੈਂ ਸੁਪਨੇ ਦੇਖਦਾ ਆ। ਇਹ ਤੇ ਪਬਲਿਕ ਸਰਵਿਸ ਦੀ ਗੱਲ ਹੈ। ਸਰਦਾਰ ਸਾਹਿਬ, ਤੁਸੀਂ ਇਹਨਾਂ ਦੀ ਹਾਲਤ ਦੇਖੋ, ਨਸ਼ਿਆਂ ਦੀ ਹਾਲਤ ਦੇਖੋ, ਇੱਥੇ ਫੈਮਿਲੀ ਕਿਸ ਤਰ੍ਹਾਂ ਬਰਬਾਦ ਹੁੰਦੀਆਂ ਨੇ ਤੇ ਉਹਨਾਂ ਨੂੰ ਠੀਕ ਕਰਨ ਦਾ ਸਭ ਤੋਂ ਵੱਡਾ ਜੁੰਮਾ ਸਾਡੇ ਸਾਰਿਆਂ 'ਚ ਹੈ ਤੇ ਮੈਂ ਉਸ ਤਰ੍ਹਾਂ ਦੇਖਦਾ ਉਹ ਰਿਸਪੌਂਸਿਬਿਲਟੀ ਵੱਲ।
ਜੋ
ਅੱਜ ਦਾ ਠਾਠਾਂ ਮਾਰਦਾ ਇਕੱਠ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਰੱਖਿਆ ਗਿਆ ਹੈ ਔਰ ਉਚੇਚੇ ਤੌਰ ਤੇ ਸਾਡੇ ਇੱਥੋਂ ਦੇ ਅੰਮ੍ਰਿਤਸਰ ਦੇ ਕੈਂਡੀਡੇਟ ਸਰਦਾਰ ਤਰਨਜੀਤ ਸਿੰਘ ਜੀ ਸੰਧੂ ਉਚੇਚੇ ਤੌਰ ਤੇ ਪਹੁੰਚੇ। ਉਹ ਵੇਖ ਕੇ ਗਏ ਨੇ ਕਿ ਇਲਾਕਾ ਫਤਿਹ ਸਿੰਘ ਨਗਰ ਦੇ ਸੰਗਤ ਕਿਸ ਤਰ੍ਹਾਂ ਠਾਠਾਂ ਮਾਰਦਾ ਇਕੱਠ ਉਹਨਾਂ ਵਿਖਾਇਆ ਏ ਤੇ ਉਹ ਬੜੇ ਉਤਾਵਲੇ ਨੇ ਕਿ ਪਹਿਲੀ ਤਰੀਕ ਆਵੇ ਤੇ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਇਸ ਵਾਰੀ ਅਸੀਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਇੱਥੋਂ ਜਿਤਾ ਕੇ ਭੇਜੀਏ ਤੇ ਆਪਣੇ ਇਲਾਕੇ ਦੇ ਵਿਕਾਸ ਕਰਾਈਏ।
ਕੀ ਲੱਗਦਾ ਕਿ ਲੋਕ ਇਸ ਵਾਰ ਚਾਹੁੰਦੇ ਨੇ ਭਾਜਪਾ ਨੂੰ?
ਬਿਲਕੁਲ ਜੀ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਆ। ਲੋਕਾਂ ਦੇ ਵੱਖ-ਵੱਖ ਵਿਊ ਲਈਦੇ ਨੇ, ਪਰ ਕਿਤੇ ਨਾ ਕਿਤੇ ਜਾ ਕੇ ਜਿਸ ਤਰ੍ਹਾਂ ਥੋੜ੍ਹਾ ਬਾਹਲਾ ਕੋਈ ਕਿਸਾਨੀ ਵਿਰੋਧ ਹੈਗਾ ਵਾ, ਉੱਥੇ ਲੋਕ ਪਿੰਡਾਂ ਦੇ ਵਿੱਚ ਸਾਹਮਣੇ ਨਹੀਂ ਆਉਂਦੇ ਕਿ ਪਿੰਡ ਵਾਸੀ ਦਾ ਵਾਸ ਆ, ਪਰ ਉਹ ਕਹਿੰਦੇ ਵੀ ਵੋਟ ਅਸੀਂ ਜਿਹੜੀ ਐਤਕੀ ਭਾਰਤੀ ਜਨਤਾ ਪਾਰਟੀ ਨੂੰ ਪਾਉਣੀ ਆ, ਕਿਸਾਨ ਭਾਵੇਂ ਆਪਣੇ ਝੰਡੇ ਡੰਡੇ ਜਿੱਥੇ ਮਰਜ਼ੀ ਲਈ ਫਿਰਨ।
ਤਾਂ ਜੀ ਵੇਖੋ, ਲੋਕਾਂ ਦਾ ਬਹੁਤ ਭਾਰੀ ਉਤਸ਼ਾਹ ਆ। ਲੋਕੀ ਹਾਲੇ ਤਿਆਰ ਬੈਠੇ ਨੇ ਕਮਲ ਦੇ ਫੁੱਲ ਨੂੰ ਵੋਟਾਂ ਪਾਉਣ ਲਈ ਤੇ ਕਿਹੜਾ ਟਾਈਮ ਹੋਇਆ ਕਮਲ ਦੇ ਫੁੱਲ ਦੀ ਸਰਕਾਰ ਬਣਾਈਏ ਤੇ ਭਾਰਤੀ ਜਨਤਾ ਪਾਰਟੀ ਮੋਦੀ ਸਰਕਾਰ ਦੀ ਪੰਜਾਬ ਵਿੱਚ ਹੀ ਸਰਕਾਰ ਲਿਆਈਏ। ਇਸ ਵਾਰੀ ਲੋਕਾਂ ਦਾ ਬਹੁਤ ਉਤਸ਼ਾਹ ਆ। ਤੁਸੀਂ ਆਪ ਹੀ ਖੁਦ ਵੇਖਿਆ ਵਾ, ਤੁਹਾਡੇ ਚੈਨਲ ਦੇ ਰਾਹੀਂ, ਮਤਲਬ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਲੋਕੀ ਜਿਹੜੇ ਕਿ ਨਹੀਂ ਇਸ ਵੇਲੇ ਤਿਆਰ ਤੋਂ ਤਿਆਰ ਬੈਠੇ ਨੇ, ਭਾਰਤੀ ਜਨਤਾ ਪਾਰਟੀ ਨੂੰ ਉਡੀਕ ਰਹੇ ਨੇ ਜੋ ਆਪਣੇ ਇਲਾਕੇ ਦੇ ਵਿਕਾਸ ਵੱਧ ਤੋਂ ਵੱਧ ਹੋ ਸਕਣ।